ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪਹੁੰਚੇ ਹਾਂ ਪਿੰਡ ਆਪਾਂ ਲੌਂਗੋਵਾਲ ਗੁਰਦੁਆਰਾ ਯਾਦਗਾਰ ਸ਼ਹੀਦਾਂ ਦੇ ਵਿੱਚ, ਜਿੱਥੇ ਕਿ ਪਹਿਲਾਂ ਵੀ ਸੇਵਾ ਚੱਲਦੀ ਸੀ, ਇੱਕ ਹੁਣ ਇੱਥੇ ਦਰਬਾਰ ਸਾਹਿਬ ਦੀ ਇਮਾਰਤ ਲਈ ਇੱਕ ਸੇਵਾ ਚੱਲ ਰਹੀ ਆ ਤੇ ਉਹਨਾਂ ਬਾਬਾ ਨਾਲ ਆਪਾਂ ਕਮੇਟੀ ਨਾਲ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਜੀ ਇਹ ਆਪਣੇ ਨਾਮਾਂ ਬਾਰੇ ਇੱਕ ਵੇਰਵਾ ਦਿਓ ਤੇ ਕਾਹਦੇ ਵਾਸਤੇ ਇਹ ਰੱਖੇ ਗਏ ਆ ਤੇ ਇਹਦਾ ਕੀ ਮਕਸਦ ਆ ਆਪਣਾ?
ਇਹ ਜੀ ਦਾਨ ਪੱਤਰ ਸੇਵਾ ਸਕੀਮ ਹੈ ਜਿਹੜੀ ਗੁਰਦੁਆਰਾ ਯਾਦਗਾਰ ਸ਼ਹੀਦਾਂ ਪੱਤੀ ਦੁਲਟ ਪਿੰਡ ਲੌਂਗੋਵਾਲ ਜ਼ਿਲ੍ਹਾ ਸੰਗਰੂਰ ਵਿਖੇ ਚੱਲ ਰਹੀ ਹੈ।
ਹਾਂਜੀ ਹਾਂਜੀ,
ਜਿਹੜੀ ਚੱਲ ਰਹੀ ਹੈ ਇਹ ਆਪਣੀ ਦ- ਦਰਬਾਰ ਸਾਹਿਬ ਦੀ ਕਾਰ ਸੇਵਾ ਚੱਲਦੀ ਹੈ ਜੀ, ਬਿਲਡਿੰਗ ਦੀ ਨਵੀਂ ਉਸਾਰੀ ਹੋ ਰਹੀ ਹੈ, ਸੇਵਾ ਉਸਾਰੀ ਅਧੀਨ ਹੈਗੀ।
ਠੀਕ ਹੈ ਜੀ।
ਜਿਹੜਾ ਦਾਨ ਪੱਤਰ ਸੇਵਾ ਸਕੀਮ ਰੱਖੀ, ਅੱਠ ਦਸੰਬਰ ਨੂੰ ਡਰਾ ਮੇਨ ਖੁੱਲ੍ਹਣਾ ਜੀ, ਹਾਂਜੀ ਨਿਕਲਣੇ ਆ।
ਮੇਨ ਮਿੰਨੀ ਤੇ ਸਪੈਸ਼ਲ ਮਿੰਨੀ ਤਿੰਨੋਂ ਡਰਾ ਨਿਕਲਣੇ ਆ। ਜਿਹੜਾ ਪਹਿਲਾਂ ਇਹ ਵਿੱਚ ਬਚਤ ਰਾਸ਼ੀ ਨਿਕਲੀ ਸੀ, ਉਹਦੇ ਵਿੱਚੋਂ ਬਚਤ ਰਾਸ਼ੀ ਦੇ ਵਿੱਚੋਂ ਆਪਾਂ ਆਹ ਦਰਬਾਰ ਸਾਹਿਬ ਦੀ ਜਿਹੜੀ ਇਮਾਰਤ ਆ ਇਹ ਉਸਾਰੀ ਗਈ ਹੈ ਨਾ ਜੀ।
ਹਾਂਜੀ ਹਾਂਜੀ।
ਇਸੇ ਪ੍ਰਕਾਰ ਜਿਹੜੇ ਆਪਾਂ ਇਹ ਨੇ ਇਹਨੂੰ ਨੇਪਰੇ ਚਾੜਨਾ।
ਪਹਿਲਾ ਇਨਾਮ ਹੈ ਜਿਹੜਾ ਜੀ ਉਹ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਹੈ, ਉਹਦੀ ਆਪਸ਼ਨ ਦੇ ਵਿੱਚ ਥਾਰ ਆ ਜੀ ਫੋਰ ਬਾਈ ਟੂ, ਤੀਜੀ ਆਪਸ਼ਨ ਸਕਾਰਪੀਓ ਹੈ ਜੀ ਬੇਸ ਮਾਡਲ, ਤੇ ਕੈਬ ਚੌਥੀ ਆਪਸ਼ਨ ਕੈਸ਼ ਦੀ ਵੀ ਹੈ ਜੀ।
ਹਾਂਜੀ, ਠੀਕ ਆ ਜੀ। ਹਾਂਜੀ, ਕੈਸ਼ ਦੀ ਆ ਤੇ ਦਸ ਪਰਸੈਂਟ ਕੱਟ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਕੁੱਲ ਇਨਾਮ ਕਿੰਨੇ ਆ ਇਹਦੇ ਵਿੱਚ ਮੇਨ ਡਰਾ ਦੇ ਵਿੱਚ ਜੀ?
ਕੁੱਲ ਮੇਨ 'ਚ ਇੱਕ ਸੌ ਇੱਕ ਜੀ, ਇੱਕੀ ਮਿੰਨੀ 'ਚ, ਇੱਕ ਸਪੈਸ਼ਲ 'ਚ।
ਹਾਂਜੀ, ਤੇ ਕੁੱਲ ਹੋ ਗਏ ਇੱਕ ਸੌ ਤੇਈ ਇਨਾਮ ਹੋ ਗਏ, ਜੋ ਕਿ ਆਪਣੇ ਅੱਠ ਤਰੀਕ ਨੂੰ ਸ਼ਾਮ ਪੰਜ ਵਜੇ ਕੱਢੇ ਜਾਣੇ ਆ, ਪਾਰਦਰਸ਼ੀ ਸਾਰਿਆਂ ਦੇ ਸਾਹਮਣੇ ਲਾਈਵ ਕੱਢੇ ਜਾਣੇ ਆ।
ਹਾਂਜੀ ਹਾਂਜੀ। ਸ਼ਾਮ ਨੂੰ ਪੰਜ ਵਜੇ। ਹਾਂਜੀ
ਤੇ ਜਿਹੜਾ ਆਪਣਾ ਕਮੇਟੀ ਦਾ ਨੰਬਰ ਆ ਜੀ, ਉਹ ਨੰਬਰ ਨੋਟ ਕਰਾਇਓ ਜੀ ਮਾੜਾ ਜੀ।
ਬਿਲਕੁਲ ਜੀ। ਨੰਬਰ ਹੈਗਾ ਜੀ ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ।
ਠੀਕ ਆ ਜੀ। ਤੇ ਕੂਪਨ ਸਕੀਮ ਆ ਜੀ ਸੰਗਤ,
ਪੰਜ ਸੌ ਦੀਆਂ ਤਿੰਨ ਨੇ, ਹਜ਼ਾਰ ਦੀਆਂ ਦਸ, ਦੋ ਹਜ਼ਾਰ ਦੀਆਂ ਪੱਚੀ, ਪੰਜ ਹਜ਼ਾਰ ਦੇ ਪੂਰੇ ਪਚੱਤਰ ਕੂਪਨ ਨੇ।
ਪਝੱਤਰ ਕੂਪਨ ਨੇ। ਹਾਂ ਸੰਗਤ ਜੀ, ਤੁਸੀਂ ਵੱਧ ਤੋਂ ਵੱਧ ਕੂਪਨ ਪਾ ਕੇ ਪੁੰਨ ਨਾਲੇ ਦਾਨ ਨਾਲੇ ਸਿਆ ਫਲੀਆਂ ਤੇ ਤੁਸੀਂ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਹੋ ਵੱਧ ਚੜ੍ਹ ਕੇ ਜੀ। ਜਿਹੜਾ ਕਮੇਟੀ ਦਾ ਨੰਬਰ ਆ ਜੀ, ਦੁਬਾਰੇ ਫੇਰ ਨੋਟ ਕਰ ਸਕਦੇ ਹੋ ਤੁਸੀਂ ਜੀ, ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ। ਤੇ ਡਰਾ ਇੱਕ ਨਹੀਂ ਹੈਗਾ ਜੀ, ਤਿੰਨ ਡਰਾ ਨੇ, ਮੇਨ, ਮਿੰਨੀ ਤੇ ਸਪੈਸ਼ਲ ਮਿੰਨੀ, ਜਿਹਦੇ ਵਿੱਚ ਕਿ ਕੁੱਲ ਇੱਕ ਸੌ ਤੇਈ ਇਨਾਮ ਨੇ ਜੀ। ਧੰਨਵਾਦ ਜੀ।